ਗੈਂਗਸਟਰ ਵਿੱਕੀ ਗੌਂਡਰ ਅਤੇ ਗੈਂਗਸਟਰ LAWRENCE BISHNOI ਗਰੁੱਪ ਦੇ ਚਾਰ ਸਾਥੀਆਂ ਨੂੰ Bathinda Police ਨੇ ਨਾਜਾਇਜ਼ ਹਥਿਆਰਾਂ ਦੇ ਸਮੇਤ ਗ੍ਰਿਫਤਾਰ ਕੀਤਾ ਹੈ। ਹੁਣ ਚਾਰ ਮੁਲਜ਼ਮਾਂ ਦੇ ਵਿੱਚੋਂ ਇੱਕ ਸੰਦੀਪ ਨਾਗਰਾ ਹੈ, ਜੋ ਕਿ ਸਿੱਧੂ ਮੂਸੇਵਾਲੇ ਕੇਸ ਦੇ ਮੁਲਜ਼ਮ ਕੇਕੜਾ ਕਾਲੀਆਂਵਾਲੀ ਦਾ ਸਾਥੀ ਹੈ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਐਸਐਸਪੀ ਬਠਿੰਡਾ ਨੇ ਦੱਸਿਆ ਕਿ ਸੀਆਈਏ ਸਟਾਫ ਜਿਹੜੀ ਹੈ ਗਸ਼ਤ ਕਰ ਰਹੇ ਸਨ ਕਿ ਉਸ ਸਮੇਂ ਦੌਰਾਨ ਜਿਹੜਾ ਹੈ ਰਿੰਗ ਰੋਡ ਬਠਿੰਡਾ ਦੇ ਉੱਤੇ ਇੱਕ ਮੋਟਰਸਾਈਕਲ ਤੇ ਚਾਰ ਵਿਅਕਤੀ ਆ ਰਹੇ ਸਨ, ਜਿਨ੍ਹਾਂ ਨੂੰ ਰੋਕ ਕੇ ਪੁੱਛਗਿੱਛ ਕੀਤੀ ਗਈ।
ਸਾਡੇ Bathinda Police ਦੀ ਟੀਮ ਵੱਲੋਂ S P D, D S P D, C I A one staff ਦੇ ਅ, ਇ- ਇਹਨਾਂ ਵੱਲੋਂ ਜਿਹੜਾ ਹੈਗਾ ਚਾਰ ਦੋਸ਼ੀ ਜਿਹੜੇ ਵਿਅਕਤੀ ਹੈਗੇ ਉਹ ਫੜੇ ਗਏ, ਜਿਨ੍ਹਾਂ ਕੋਲੋਂ ਦਸ ਨਾਜਾਇਜ਼ ਅਸਲੇ ਅਸੀਂ ਬਰਾਮਦ ਕੀਤੇ ਹੈ, ਜਿਹਦੇ ਵਿੱਚ ਨੌਂ ਜਿਹੜੇ ਹੈਗੇ ਦੇਸੀ ਅਸਲੇ ਹੈਗੇ, ਪਿਸਟਲ ਹੈਗੇ ਵੱਖ-ਵੱਖ ਬੋਰਾਂ ਦੇ, ਬੱਤੀ ਬੋਰ, ਬਾਰਾਂ ਬੋਰ ਤੇ ਤਿੰਨ ਸੌ ਪੰਦਰਾਂ ਬੋਰ ਦੇ, ਇੱਕ ਜਿਹੜੀ ਹੈਗੀ ਬੱਤੀ ਬੋਰ ਦੀ ਰਿਵਾਲਵਰ ਬਰਾਮਦ ਕੀਤੀ ਹੈ। ਚਾਰ ਦੋਸ਼ੀ, ਦੋ ਇਹਨਾਂ ਦੇ ਹਰਿਆਣਾ 'ਚ ਰਹਿਣ ਵਾਲੇ ਹੈਗੇ, ਅ, ਰਾਮ ਕੁਮਾਰ ਤੇ ਸੰਦੀਪ ਨਾਗਰ, ਤੇ ਦੋ ਵਿਅਕਤੀ ਹਰਮਨਪ੍ਰੀਤ ਅਤੇ ਮਨੀਸ਼ ਕੁਮਾਰ, ਇਹ ਬਠਿੰਡਾ ਜ਼ਿਲ੍ਹੇ ਦੇ ਰਹਿਣ ਵਾਲੇ ਹੈਗੇ ਆ। ਅ, ਪ- ਮੁੱਢਲੀ ਤਫਤੀਸ਼ ਦੌਰਾਨ ਸਾਹਮਣੇ ਆਇਆ ਹੈ ਕਿ ਜੋ ਹਰਮਨਪ੍ਰੀਤ ਹੈਗਾ, ਇਹਦਾ ਪਹਿਲਾਂ ਵਿੱਕੀ ਗੋਂਡਰ ਗੈਂਗ ਨਾਲ ਤਾਲੁਕ ਰਿਹਾ ਤੇ ਹੁਣ ਜਿਹੜਾ ਹੈਗੀ ਐਸੋਸੀਏਸ਼ਨ ਇਹਦੀ ਮਨਪ੍ਰੀਤ ਸਿੰਘ ਉਰਫ ਮੰਨਾ ਦੇ ਨਾਲ ਸਾਹਮਣੇ ਆਈ ਹੈ। ਦੂਜਾ ਜਿਹੜਾ ਸੰਦੀਪ ਨਾਗਰ ਹੈਗਾ, ਇਹਦਾ ਹੁਣ ਤੱਕ ਪਤਾ ਲੱਗਿਆ ਹੈ ਕਿ ਜਿਹੜਾ ਕੇਕੜਾ ਸਿੱਧੂ ਮੂਸੇਵਾਲੇ ਕਤਲ ਦੇ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਨਾਲ ਵੀ ਐਸੋਸੀਏਸ਼ਨ ਸਾਹਮਣੇ ਆਈ ਹੈ। ਚਾਰੇ ਜਿਹੜੇ ਹੈਗੇ ਇਹਨਾਂ ਦੇ ਕ੍ਰਿਮੀਨਲ ਪਿਛੋਕੜ ਹੈਗੇ, ਚਾਰਿਆਂ ਤੇ ਪੰਜ ਪੰਜ ਛੇ ਛੇ ਪਰਚੇ ਹੈਗੇ ਤਿੰਨ ਸੌ ਸੱਤ ਦੇ, ਆਰਮਸ ਐਕਟ ਦੇ ਤੇ ਵੱਖ-ਵੱਖ ਧਾਰਾਵਾਂ ਦੇ। ਚਾਰੇ ਜੇਲ੍ਹ ਕੱਟ ਕੇ ਆ ਚੁੱਕੇ ਨੇ।
ਸਰ, ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਹੁਣ?
ਹੁਣ ਤਫਤੀਸ਼ ਕੀਤੀ ਜਾ ਰਹੀ ਹੈ, ਰਿਮਾਂਡ ਲੈ ਕੇ ਦੇਖਾਂਗੇ ਕਿ ਅਸਲੇ ਜਿਹੜੇ ਹੈਗੇ ਕਿੱਥੋਂ ਲੈ ਕੇ ਆਏ ਹੈ ਤੇ ਕਿਸ ਲਈ ਵਰਤਣੇ ਸੀ।